ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਜੀ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਅੱਜ ਜਿਹੜੀ ਆਪਣੀ ਕਿੱਲਾ ਕੁ ਗੰਨਾ ਬੀਜਣਾ ਜੀ, ਚਲੋ ਥੋੜ੍ਹੀ ਜਿਹੀ ਕਣਕ ਹੈਗੀ ਹੈ ਨਰਮ, ਪਰ ਮਸ਼ੀਨ ਆ ਗਈ। ਅੱਜ ਕਾਲੇ ਦਾ ਆ ਗਿਆ ਫੋਨ, ਉਹ ਕਹਿੰਦਾ ਵੀ ਵਢਾ ਲਾ ਬਾਈ ਤੂੰ ਕਣਕ ਆਪਣੀ, ਵੀ ਉਹਨੂੰ ਫਿਰ ਛੇਤੀ ਖੇਤ ਨੂੰ ਲੱਲਾ ਭੱਬਾ ਕਰਕੇ ਉਹਨੂੰ ਗੰਨਾ ਬੀਜਦਾ ਕਰੀਏ। ਕਹਿਣ ਦਾ ਭਾਵ ਵੀ ਐਤਕੀ ਤੂੜੀ ਦਾ ਤਾਂ ਤੁਹਾਨੂੰ ਪਤਾ ਵੀ ਮੰਦਾ ਹੀ ਹਾਲ ਆ, ਤੂੜੀ ਨੂੰ ਨਹੀਂ ਕਿਸੇ ਨੇ ਵੀ ਪੁੱਛਣਾ। ਜਿਹੜੀਆਂ ਗੱਠਾਂ ਜਿਹੀਆਂ ਬਣੀਆਂ ਜੀ ਉਹਦੇ ਕਰਕੇ, ਚਲੋ ਉਹ ਵੀ ਠੀਕ ਹੈ, ਗੱਠਾਂ ਵੀ ਬਣਨੀਆਂ ਜ਼ਰੂਰੀ ਸੀ, ਨਹੀਂ ਫਿਰ ਪਰਾਲੀ ਨੂੰ ਅੱਗ ਲਾਉਣੀ ਪੈਣੀ ਸੀ, ਫਿਰ ਪੋਲਿਊਸ਼ਨ ਹੋਣਾ ਸੀ, ਇਹ ਉਹ ਬਹੁਤ ਕੁਛ ਸੋਚਣ ਵਾਲੀਆਂ ਗੱਲਾਂ। ਤੇ ਆਪਾਂ ਨੇ ਦੇਖਦੇ ਹਾਂ ਵੀ ਉਹ ਖੇਤ ਨੂੰ ਵਿੱਚੇ ਕਰਕੇ ਲੱਲਾ ਭੱਬਾ ਜਾ ਗੰਨਾ ਬੀਜਦਾ ਕਰਦੇ। ਜਿਹੜੇ ਅੱਖਾਂ ਆਈਆਂ ਹੋਈਆਂ ਜੀ, ਹਜ਼ਾਰ ਪਤਾ ਨਹੀਂ ਕਿੰਨੇ ਕਿੰਨੀਆਂ, ਉਹ ਮੇਰੇ ਹੁਣ ਦਿਮਾਗ 'ਚ ਨਹੀਂ ਹੈਗੀ। ਵੀ ਉਹ ਉੱਪਰ ਉੱਪਰ ਤਾਂ ਥੋੜ੍ਹੀ ਥੋੜ੍ਹੀ ਸੁੱਕਣੀ ਸ਼ੁਰੂ ਹੋ ਗਈ, ਜਿਉਂ ਜਿਉਂ ਗਰਮੀ ਵਧੀ ਜਾਣੀ, ਤਿਉਂ ਤਿਉਂ ਉਹਨੂੰ ਫਰਕ ਪਈ ਜਾਣਾ। ਫਿਰ ਬਾਈ ਕਹਿੰਦਾ ਵੀ ਐਂ ਕਰੋ ਵੀ ਫਟਾਫਟ ਉਹਦੀ ਤਿਆਰੀ ਸ਼ਿਆਰੀ ਜੀ ਕਰਕੇ ਖੇਤ ਦੀ ਵੀ ਆਪਾਂ ਗੰਨਾ ਬੀਜਦਾ ਕਰ ਦਈਏ। ਚਲੋ ਵੀ ਕਣਕ ਤਾਂ ਦੋ ਤਿੰਨ ਟਰਾਲੇ 'ਚ ਵੀ ਪਈ ਰਹੂਗੀ, ਵੀ ਕੋਈ ਚੱਕਰ ਨਹੀਂ ਹੈਗਾ। ਸੋ ਇਸ ਸੰਬੰਧ ਵਿੱਚ ਹੁਣ ਮੈਂ ਜਾਣਾ ਜੀ ਖੇਤ ਨੂੰ ਤੇ ਬਾਕੀ ਫੈਮਿਲੀ ਪਿੱਛੇ ਬੈਠੀ ਹੈ, ਤੁਹਾਨੂੰ ਮਿਲਾਉਂਦਾ ਜੀ ਉਹਨਾਂ ਨਾਲ ਵੀ। ਪੜਾਕੂ, ਉਹ ਪਾਕੂ, ਚਾਚੀ ਕਾ ਤਾਂ ਬਾਦੇ ਲੈ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਭੈਣ ਮੈਨੂੰ ਫੋਨ ਕਰੀ ਜਾਂਦੀ ਹੈ, ਕਹਿੰਦੀ ਭਾਬੀ ਨੂੰ ਬੁਲਾ ਲਿਆ। ਕਹਿੰਦੀ ਭੈਣ ਤੂੰ ਸਾਡਾ ਸੁਲ੍ਹਾ ਤਾਂ ਕਰਾ ਕੇ ਨਹੀਂ ਗਈ, ਫਿਰ ਮੈਨੂੰ ਆਪੇ
ਸੁਲ੍ਹਾ ਕਰਨੀ ਪਈ।
ਸੁਲ੍ਹਾ ਕਰਨੀ ਪਈ।
ਦੇਰ ਆਏ।
ਸੁਲ੍ਹਾ ਹੋਈ ਨਹੀਂ।
ਹੋ ਗਈ ਹੁਣ ਲਾ।
ਨਾ, ਉਹ ਤਾਂ ਮੈਨੂੰ ਵੀਡੀਓ ਤੇ ਮੈਂ ਰਿਕਾਰਡਿੰਗਾਂ ਭੇਜ ਦਿੱਤੀਆਂ।
ਵਿੱਕੀ, ਵਿੱਕੀ।
ਵੀਡੀਓ ਦੀ ਰਿਕਾਰਡਿੰਗ।
ਇੱਕ ਨਾ ਮੋਟਰਸਾਈਕਲ ਤੇ ਵੀਡੀਓ ਜੀ ਭੇਜੀ ਮੈਨੂੰ, ਮੈਂ ਕਿਹਾ ਮੈਨੂੰ ਭੇਜੀ ਕਿਵੇਂ?
ਉਹ ਪਤਾ, ਉਹ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਚੱਲ ਮੈਂ ਤਾਂ ਐਂ ਕਹਿਣੀ ਆ, ਦੇਰ ਆਏ ਦਰੁਸਤ ਆਏ, ਲੌਟ ਕੇ ਬੁੱਧੂ ਘਰ ਕੋ ਆਏ।
ਨਾ, ਉਹ ਰਿਕਾਰਡਿੰਗ, ਉਹ ਪਤਾ ਕਿਆ ਤਾਂ ਇੱਕ ਨਾ ਘਰ ਵਾਲਾ ਘਰ ਵਾਲੀ ਦੋਹੇ ਲੜੇ ਵੇ ਤੇ। ਉਹ ਬੰਦਾ ਜਾਂਦਾ ਆਪਣੀ ਘਰ ਵਾਲੀ ਨੂੰ ਲੈ ਕੇ ਮੋਟਰਸਾਈਕਲ ਪਰ, ਬੁਲਾ ਵੀ ਸਤਿ ਸ੍ਰੀ ਅਕਾਲ, ਤੂੰ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਉਹ ਮੋਟਰਸਾਈਕਲ ਪਰ ਆਪਣੀ ਘਰ ਵਾਲੀ ਨੂੰ ਲੈ ਕੇ ਚੱਲਿਆ ਹੁੰਦਾ ਕਿਤੇ। ਉਹ ਜਿਹੜੀ ਪਿਛਲੀ ਸਾਈਡ ਡੰਡਾ ਜਿਹਾ ਨਹੀਂ ਹੁੰਦਾ, ਉਹਦੀ ਘਰ ਵਾਲੀ ਇੰਨੀ ਦੂਰ, ਉਹ ਤਾਂ ਪਿੱਛੇ ਹੋ ਕੇ ਬਹਿ ਜਾਂਦੀ, ਪਿੱਛੇ ਨੂੰ ਕਰ ਲੈਂਦੀ ਮੂੰਹ ਦੂਜੀ ਸਾਈਡ ਨੂੰ।
ਅੱਛਾ, ਕਾਫੀ ਦੂਰ ਬਹਿ ਜਾਂਦਾ।
ਹਾਂ।
ਉਹ ਪਤਾ
ਉਹ 500 ਦਾ ਨੋਟ ਕੱਢ ਕੇ ਫੜਾ ਦਿੰਦਾ ਉਹਨੂੰ, ਉਹ ਥੋੜ੍ਹੀ ਜਿਹੀ ਸੈੱਟ ਜਿਹੀ ਹੋ ਕੇ ਬਹਿ ਜਾਂਦੀ ਆ। ਉਹਦੇ ਬਾਅਦ 500 ਦਾ ਨੋਟ ਇੱਕ ਹੋਰ ਫੜਾ ਦਿੰਦਾ, ਉਹ ਥੋੜ੍ਹੀ ਜਿਹੀ ਹੋਰ ਨੇੜੇ ਆ ਜਾਂਦੀ ਆ।
ਮੈਨੂੰ ਉਹ ਸਮਝਿਆ।
ਉਹਦੇ ਬਾਅਦ ਇੱਕ 500 ਦਾ ਨੋਟ ਹੋਰ ਫੜਾ ਦਿੰਦਾ, ਉਹ ਫਿਰ ਜੱਫੀ ਪਾ ਕੇ ਬਹਿ ਜਾਂਦੀ ਆ ਉਹਨੂੰ। ਮੈਂ ਤਾਂ ਇਹਨੂੰ ਉਹ ਰਿਕਾਰਡਿੰਗ ਜਿਹੀ ਭੇਜੀ ਤੀ, ਮਖਾਂ ਵੀ ਇਹ ਚੱਲ ਥੋੜ੍ਹੀ ਜਿਹੀ ਠੰਡੀ ਹੋ ਜੂਗੀ, ਵੀ ਕਿਤੇ ਇਹੋ ਜਿਹੇ ਹਾਲਾਤ ਤੇ ਨਾ ਆ ਜਾਣ।
ਮੈਂ ਤਾਂ ਗਲਤੀ ਕਰੀ ਵੀ 1500 ਰੁਪਏ ਦੇਣਾ ਤਾਂ
ਮੈਂ ਪੈਸਿਆਂ ਨਾਲ ਕਰਕੇ ਬੋਲਣਾ ਤਾਂ।
ਲੈ ਮਰ ਜਾ ਤੂੰ, ਪੈਸੇ ਦੀ ਕੀ ਗੱਲ ਆ?
ਬਹਿ ਜਾ।
ਸਗੋਂ ਤੇਰੇ ਹੱਥ ਤੇ ਆ ਜਾਣਾ।
ਰੀਤ ਨੂੰ ਕੰਮ ਮਿਲਿਆ ਸਕੂਲ ਦਾ।
ਫਿਰ ਮਾਸਟਰਨੀ ਸੰਦੀਪ ਕੌਰ।
ਮੂੰਹ ਬਣਾਉਣਾ।
ਹੈਂ?
ਮੂੰਹ ਬਣਾਉਣਾ ਕਾਪੀ ਤੇ।
ਕਿਹਦਾ?
ਅੱਖਾਂ, ਨੋਜ਼, ਏਅਰ।
ਕਿਹਦਾ?
ਰੀਤ ਦੀ ਕਾਪੀ ਤੇ।
ਜਿਹੜਾ ਸਕੂਲ ਚ ਕੰਮ ਮਿਲਿਆ ਹੈ।
ਅੱਛਾ।
ਖੜੀ ਹੋ, ਖੜੀ, ਖੜੀ ਹੋ, ਖੜੀ, ਖੜੀ ਹੋ, ਖੜੀ ਹੋ, ਖੜੀ ਹੋ।
ਤੇ ਬਾਕੀ
ਆਏਂ ਕਰਦੇ ਆ, ਪਹਿਲਾਂ ਨਾ ਪੈਸੇ ਦੀ ਲੱਗ ਮੂੰਹ ਛਾਪਾ ਮਾਰ ਲੈ, ਜਿਹੜੀ ਤੋਂ ਹੋ ਜਾਂਦੀ ਆ।
ਛੱਡ ਦੇ।
ਪੜ ਲਾ, ਪੜ ਲਾ, ਪੜ ਲਾ।
ਉਹਦੇ ਨਾਲ।
ਠੀਕ ਆ। ਇਹ ਵੀ ਨੀ ਹੱਥ ਲਵਾ ਕੇ ਰਾਜੀ ਵੀਰ ਤੇ।
ਸਾਡੇ ਕਰਨ ਨੂੰ ਨਹੀਂ ਮਿਲਦਾ ਜੀ ਸਕੂਲ ਚੋਂ ਕੰਮ।
ਫਿਰ ਕੀ ਹੋ ਗਿਆ ਹੁਣ?
ਕਰਨ ਕਹਿੰਦਾ ਵੀ ਮੈਡਮਾਂ ਦੀਆਂ ਲੱਗੀਆਂ ਵੀਆਂ ਡਿਊਟੀਆਂ।
ਹਾਂ।
ਫਿਰ ਮੈਂ ਇਹਨੂੰ ਕਿਹਾ ਵੀ ਤੂੰ ਕਿਸੇ ਆੜੀ ਦੀ ਕਾਪੀ ਲੈ ਲਾ, ਜੇ ਤੇਰਾ ਮਾੜਾ ਮੋਟਾ ਕੰਮ ਰਹਿੰਦਾ ਕਰ ਤਾਂ ਲੈ।
ਹਾਂ।
ਓਏ ਫੋਟੋ ਖਿੱਚੀ।
ਇਹਨੂੰ ਹੁਣ ਡੈਡ ਕਰਨ ਲੱਗਿਆ ਵਿਚਾਰਾ ਕੰਮ, ਡੈਡੀ ਕਹਿੰਦਾ ਚਲੋ ਜੀ ਤਿਆਰ ਹੋ ਜਾਓ।
ਨਹੀਂ ਵਿੱਕੀ, ਉਹ ਗੱਲ ਆ, ਮੈਨੂੰ ਪਤਾ ਕਿਆ ਕਹਿੰਦਾ ਇਹ ਪਰਸੋਂ। ਕਹਿੰਦਾ ਦੇਖ ਲੈ, ਕਹਿੰਦਾ ਕੁੜੀਆਂ ਕਿੰਨੀਆਂ ਚਲਾਕ ਆ। ਮੈਂ ਕਿਹਾ ਕਿਆ ਹੋ ਗਿਆ? ਕਹਿੰਦਾ ਜਦ ਉਹਨਾਂ ਨੂੰ ਪਤਾ ਵੀ ਮੁੰਡਿਆਂ ਦਾ ਹਲੇ ਪਹਿਲਾ ਪਹਿਲਾ ਪਾਠ ਹੀ ਨਹੀਂ ਖਤਮ ਹੋਇਆ ਹੈਗਾ, ਕਹਿੰਦਾ ਜਾਣ ਕੇ ਮੈਡਮਾਂ ਨੂੰ ਜਾ ਕੇ ਕਹਿੰਦੀ ਆ, ਮੈਡਮ ਜੀ ਦੂਜਾ ਪਾਠ ਕਰ ਲਈਏ।
ਮੈਡਮ ਮਨਾ ਕਰ ਦਿੰਦੇ ਆ। ਠੀਕ ਆ।
ਕਹਿੰਦਾ ਜਦ ਮੈਡਮ ਕਹਿੰਦਾ ਜਦ ਮੈਡਮ ਮਨਾ ਕਰਦੀ ਆ, ਕਹਿੰਦਾ ਭੁੱਲਦੀਆਂ ਕਾਹਤੇ ਨਹੀਂ ਨਾ, ਮੰਨਦੀਆਂ ਕਾਹਤੇ ਨਹੀਂ, ਸੌਰੀ।
ਫੇਰ ਤਾਰ ਕੇ ਆਈ ਜਾਂਦੀਆਂ ਸੀ।
ਹਾਂ।
ਹੈ ਕਹਿੰਦਾ ਉਹਨਾਂ ਨੂੰ ਆਏਂ ਆ ਵੀ ਮੁੰਡੇ ਪਿੱਛੇ ਰਹਿ ਗਏ।
ਫੇਰ ਕੰਮ ਤਾਰ ਲੈਂਦੇ ਆ।
ਚੱਲ ਕੋਈ ਨਹੀਂ, ਤੂੰ ਵੀ ਤਾਰਨਾ ਸਿੱਖ ਲੈ ਐਡਵਾਂਸ।
ਮੈਂ ਵੀ ਇਹਨੂੰ ਐਂ ਕਿਹਾ ਵੀ ਪੁੱਤ ਤੇਰਾ ਕੰਮ ਨਾ ਇਕੱਠਾ ਹੋ ਜਾਵੇ।
ਯਾਰ ਪੁੱਤ।
ਹਾਂ।
ਇਕੱਠਾ ਕੰਮ ਇਹ ਤਾਂ ਹੁੰਦਾ ਵੀ ਨਹੀਂ ਛੇਤੀ ਛੇਤੀ।
ਹਾਂ।
ਫਿਰ ਗਾਲਾਂ ਖਾਈ ਜਾਂਦਾ।
ਨਹੀਂ, ਥੋੜੀ ਜਿਹੀ ਹੁਣ ਪੜ੍ਹਾਈ ਵੀ ਇਹਦੇ ਹਿਸਾਬ ਨਾਲ ਜ਼ਿਆਦਾ ਆ ਗਈ, ਮੰਨ ਕੇ ਚੱਲੀਏ ਵੀ ਅੱਗੇ ਅੱਗੇ ਜੂੰ ਜੂੰ ਬੜੀਆਂ ਕਲਾਸਾਂ।
ਹਾਂ, ਹੁਣ ਸਬਜੈਕਟ ਵੱਧ ਗਏ।
ਹਾਂ, ਤਾਂ ਕਰਕੇ।
ਸਬਜੈਕਟ ਦਾ ਨੌ ਆ, ਪੰਜ ਚਾਰੇ ਬੜੇ।
ਚਾਰ।
ਨਹੀਂ ਹੁੰਦਾ।
ਲੈ ਲੈ, ਆਹ ਪਤਾ ਨਹੀਂ ਕਿਆ ਕਰੀ ਜਾਂਦੀ ਐ ਇਹ, ਲੈ।
16।
ਟਿੱਡੀ ਜੀ। ਚੱਲ ਹੁਣ ਮਸ਼ੀਨ ਲੱਗਣੀ ਹੈ ਹੁਣ ਉੱਥੇ ਨਾ।
ਹਾਂ, ਮੈਂ ਵੀ ਉਹੀ ਕਹਿੰਦੀ ਸੀ ਵੀ ਵੀਰ ਜੀ ਤੇਰੇ ਨਾ ਉਹ ਡੱਬਾ ਰੱਖ ਕੇ ਤੇ ਦੇਖ ਲਿਆ ਤਾਂ ਮਠਿਆਈ ਵਾਲਾ।
ਕਿੱਥੇ ਆ ਪਿਆ? ਆ ਕੋਈ ਦੇ ਗਿਆ ਹੋਣਾ ਨਾਲੇ।
ਲੈ ਕੇ ਨਹੀਂ ਗਿਆ, ਲੈ ਕੇ ਆਏ ਆ, ਥੱਪੜ ਮਾਰੂੰਗੀ।
ਹਾਂ।
ਲੈ ਕੇ ਆਏ ਆ, ਦੇਖ ਲੈ ਪਹਿਲਾਂ ਦੇਖ।
ਲੈ ਫੜ ਵੀ ਖਾਲਸਾ ਟੀ-ਸ਼ਰਟ ਪਰ ਹੈ ਮੁੰਡਾ, ਲੱਡੂਆਂ ਦਾ ਡੱਬਾ ਹੈ ਕਿਹਦਾ ਇਹ, ਮੈਨੂੰ ਤਾਂ ਵੀ ਨਹੀਂ ਪਤਾ। ਉਹ ਰਹਿਣ ਦੇ, ਉੱਥੇ ਹੀ ਖੋਲੂੰਗਾ ਤੇ ਐਨੇ ਨਹੀਂ ਭੋਗ ਲਾ ਦੇਣਾ, ਰਹਿਣ ਦੇ, ਖੋਲੀ ਨਾ, ਖੋਲਣਾ ਨਹੀਂ।
ਰਹਿਣ ਦੇ, ਰਹਿਣ ਦੇ। ਉੱਥੇ ਮੱਥਾ ਟੇਕ ਕੇ ਨਾ, ਜਿਵੇਂ ਮਸ਼ੀਨ ਲੱਗੀ ਆ।
ਅੱਛਾ, ਅੱਛਾ।
ਹਾਂ।
ਫਿਰ ਲੈ ਜਾ।
ਚੇਪੀਆਂ ਵੀ ਲੱਗੀਆਂ ਵੀ ਐ।
ਫਿਰ ਮੈਂ ਕਿਹੜਾ ਕਹਿੰਦਾ ਤਾਰੀਆਂ ਹੋਈਆਂ, ਤਾਰਤੀਆਂ ਦੀਆਂ ਤਾਂ ਰੋਕਤਾ ਮੈਂ, ਇਹ ਤਾਂ ਮੈਂ ਰੋਕ ਲਿਆ।
ਕਰਨ ਨਾ ਛੇੜੀ ਜਾ, ਕਰ ਲਾ, ਆ ਇੱਥੇ ਲੱਗਣੀ ਫੱਟੀ।
ਨਾ।
ਮੇਲੇ ਤੇ ਜਾਣਾ ਬਾਂਦਰੀ।
ਕਰਨ।
ਚੱਲ ਕਰਨ, ਚੱਕ ਚੱਕ ਡੱਬਾ।
ਬਾਕੀ ਇੱਕ ਹੋਰ ਗੱਲ ਆ।
ਹਾਂ।
ਮਾਰ ਲੈ, ਮਾਰ ਲੈ, ਮਾਰ ਲੈ।
ਬੋਲੋ।
ਇਹ ਬੰਦੇ ਤੇ ਥੋੜਾ ਜਿਹਾ ਗੱਲਾਂ ਬਾਤਾਂ 'ਚ ਲੰਘ ਜਿਓ।
ਠੀਕ ਹੈ, ਠੀਕ ਹੈ।
ਪਿੱਛੇ ਕਰ ਦੇ ਮੈਨੂੰ।
ਚਲੋ।
ਰੋਣਾ ਵੀ ਕਾਹਨੂੰ ਆ।
ਮੈਂ ਉਤਰਦਾ, ਇਹਨੂੰ ਕਰਨ ਨੂੰ ਭੇਜ ਦਿਓ। ਚਲੋ, ਵਾਹਿਗੁਰੂ ਸਤਨਾਮ। ਹੁਣ
ਆ ਕੇ ਮੈਂ ਤੇਰਾ
ਤੇਰੇ ਚੱਪਲਾਂ ਕਿੱਥੇ ਆ?
ਵਾਹਿਗੁਰੂ ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਕਰਨ ਫੜ ਯਾਰ ਫੋਨ। ਫੋਨ ਫੜੀ, ਹਾਂ, ਟਰੈਕਟਰ ਲੈ ਕੇ ਜਾਣਾ, ਫੋਨ ਫੜ ਤੂੰ।
ਲਿਓ, ਆਪਾਂ ਬਣ ਗਏ ਜੀ ਕੈਮਰਾ ਮੈਨ।
ਹਾਂਜੀ, ਹੁਣ ਤੇਰੇ ਜਿਹੜੇ ਆ ਤੂੰ ਪਤੰਗ ਉਡਾਉਣ ਗਿਆ ਤਾ ਨਾ ਰਾਜੂ ਬਾਈ ਉਹਨਾਂ ਦੇ ਕੋਠੇ ਪਰ, ਚੁਬਾਰੇ ਪਰ, ਆ ਸਰਦਾਰ ਜੀ ਕੋਟ ਉੱਥੇ ਛੱਡ ਕੇ ਆਇਆ। ਆ ਕੋਟ ਦੇ ਹਾਲਾਤ ਦੇਖ ਲੈ ਕਿਆ ਬਣ ਗਏ।
ਹੁਣ
ਉਹ ਦੇ ਕੇ ਗਿਆ, ਹੁਣ ਪਤਾ ਨਹੀਂ ਕਿੱਦਣ ਚੜ੍ਹਿਆ ਹੋਣਾ ਕੋਠੇ ਪਰ, ਕਿੱਦਣ ਨਹੀਂ।
8-9 ਦਿਨ ਪਹਿਲਾਂ ਦੇ ਕੇ ਗਏ ਤੇ।
8-9 ਦਿਨ ਪਹਿਲਾਂ ਦੇ ਕੇ ਤਾਂ ਗਿਆ ਤਾਂ।
ਹਾਂਜੀ, 8-9 ਦਿਨ ਪਹਿਲਾਂ।
ਹੁਣ ਮੈਂ ਟੋਪੀ ਨਾਲ ਸਾਫ਼ ਕਰ ਦਵਾਂ ਟਰੈਕਟਰ ਨੂੰ।
ਕਰ ਦੋ, ਕਰ ਦੋ।
ਧੋਣੇ ਵਾਲੀ ਤਾਂ ਹੈਗੀ ਆ। ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖਿਓ ਸਭ ਪਾਸੇ। ਸਭ ਨੂੰ ਮੌਕਾ ਦਿਓ ਖੁਸ਼ੀ ਖੁਸ਼ੀ ਇੱਕ ਨਾ ਫਸਲ ਵੱਢਣ ਦਾ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ, ਧੰਨ ਗੁਰੂ ਨਾਨਕ। ਜਿਹੜੀ ਮਿੱਟੀ ਆ, ਇਹਨੂੰ ਜ਼ਰੂਰ ਟਰੈਕਟਰ ਦਾ। ਜਿਹੜਾ ਤਾਂ ਮੀਂਹ ਪਿਆ, ਮੀਂਹ ਕਰਕੇ ਹੋਇਆ ਕੰਮ ਖਰਾਬ।
ਡੈਡੀ, ਮੰਡ ਚ ਹੈ ਨਾ?
ਹਾਂਜੀ, ਮੰਡ ਚ। ਲੈ ਵੀ। ਆਹ ਤਾਂ ਉਹ ਵੀ ਪਿਆਰ ਆ, ਉਹ ਕਹਿੰਦਾ ਤਾਂ ਠੰਡਾ ਲੈ ਗਈ।
ਠੰਡਾ ਠੰਡਾ ਹੀ ਸਾਰਾ ਸਮਾਨ ਆ।
ਤੇ ਇੱਕ ਚੱਲ, ਉਹ ਡਾਲਾ ਵੀ ਲਾਉਣਾ ਯਾਰ।
ਚਲੋ। ਡੈਡੀ, ਕਿੰਨਾ ਕੁ ਭਾਰੀ ਹੈ ਡਾਲਾ? ਕਿਆ ਹੋਇਆ?
ਮਿੱਟੀ ਲੱਗੀ ਵੀ ਆ ਉਹਨੂੰ, ਡਾਲੇ ਨੂੰ।
ਹੁਣ ਤਾਂ ਉਤਰ ਗਈ।
ਧੋਤਾ ਤਾਂ ਹੈਗਾ, ਇੱਥੇ ਤੇ ਨਹੀਂ ਹੋਇਆ। ਇਹ ਸਾਰੀ ਕਣਕ ਤੇ ਰਲ ਗਈ।
ਇੱਧਰ ਮੈਂ ਲਾ ਦਵਾਂ।
ਚਲੋ। ਗੇਟ ਖੋਲ ਚੱਲ ਕੇ।
ਆਟਾ ਵੀ ਬੈਠਾ ਬੈਠਾ, ਆਟਾ ਵੀ ਬੈਠਾ।
ਪਹੁੰਚ ਗਏ ਜੀ ਖੇਤ ਦੇ ਵਿੱਚ।
ਕਿ ਇੱਧਰ ਨੂੰ ਕਹਿੰਦੇ ਜੀ ਤੁਸੀਂ ਇੱਥੇ ਖੇਤ 'ਚ ਨੂੰ ਵੀ ਇੱਧਰ ਨੂੰ ਲਾ ਲਈਏ ਕੱਟ।
ਉਹ ਤੱਕੋ ਪੁਲੀ ਕੋਲ ਤੇ।
ਹਾਂ।
ਪੁਲੀ ਕੋਲ ਤੇ ਸਿੱਧਾ ਲੈ ਜਾਣਾ ਪਾਈਪ।
ਅੱਛਾ, ਅੱਛਾ। ਤੁਸੀਂ ਕਿਤਾਬਾਂ ਚੱਕੀਆਂ ਜੀ?
ਇਹ ਪੜ੍ਹਨ ਲੱਗ ਗਿਆ ਜੀ।
ਕੁੜੀ ਨੂੰ ਦੇਣੀਆਂ ਕਿਤਾਬਾਂ, ਉਹਨੂੰ ਮਿਲੀਆਂ ਨਹੀਂ।
ਅੱਛਾ। ਫੇਰ ਤਾਂ ਠੀਕ ਆ, ਮਹਾਂ ਕਿਤੇ ਪੜ੍ਹਨੇ।
ਆਪੇ ਬਾਅਦ ਚ ਆਪਣੇ ਲਫ਼ਜ਼ ਵਾਪਸ ਲਿਆ ਤਾਂ।
ਉਹ ਵੀ ਵਾਪਸ ਹੀ ਲਿੱਤੇ, ਹੁਣ ਮੈਂ ਹੁਣ ਪੜ੍ਹਿਆ ਕੰਮ, ਹੁਣ ਮੈਂ ਕਹਤਾ ਮੈਨੂੰ ਲਾਉਣਾ ਹੀ ਸਕੂਲ ਉਹਨਾਂ ਨੇ।
ਲਾ ਲੈਂਦੇ।
ਉਹਨਾਂ ਨੇ ਕਹਿਣਾ ਹੁਣ ਤੈਨੂੰ ਕਿਆ ਕਰੀਏ।
ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਹੈਗੀ। ਕਰਨ, ਆ ਤੂਤ ਨਹੀਂ ਇਹਦਾ ਦਿੱਤਾ ਟੁੱਟਣੀ ਆ, ਭੰਬੋਲੇ ਖਿਲਾਵਾਂ ਤੈਨੂੰ, ਆ ਜਾ।
ਹਾਂ, ਉਹ ਖਾ ਪੁੱਤ, ਨਾਲੇ ਮਿੱਠੇ ਦੇਖੀ ਕਿੰਨੇ।
ਨਾਲੇ ਮਿੱਠੇ ਕਿੰਨੇ, ਨਾਲੇ ਪਥਰੀ ਦਾ ਹੱਲ ਆ।
ਕੰਚ ਬਹੁਤ ਉੱਥੇ ਇੱਕ ਬੂਟਾ ਬਚਿਓ।
ਹਾਂ, ਆਇਆ, ਉਤਰਿਆ ਥੱਲੇ ਉਤਰਿਆ। ਪਈਆ ਰਹਿਣ ਦੇ ਉਹਨਾਂ ਨੂੰ, ਤੂੰ ਉਤਰਿਆ, ਇੱਧਰ ਉਤਰਿਆ।
ਕਾਲੇ ਭੰਬੋਲੇ ਹੁੰਦੇ ਨੇ।
ਫਾਇਦੇ ਨੂੰ ਉਹਦੇ 'ਚ ਰੱਖਣ ਨੂੰ ਕਹਿਤਾ ਤੈਨੂੰ, ਇਹਨਾਂ ਨੇ ਖੇਲਣ ਨੂੰ ਨਹੀਂ ਤਾਂ ਕਿਹਾ, ਟੂਲ 'ਚ ਰੱਖ, ਟੂਲ 'ਚ ਰੱਖ ਇਹਨਾਂ ਨੂੰ, ਚੱਲ।
ਖੋ ਦੇਣੀਆਂ ਹੋਕਾਂ ਹਾਕਾਂ ਜਿਹੀਆਂ ਮੁੰਡੇ ਨੇ।
ਚੱਲ। ਮੱਖੀਆਂ ਉਹਦੇ 'ਚ ਕਿਹੜੀਆਂ ਆ ਗਈਆਂ ਜੀ? ਰੱਖ ਦੇ ਟੂਲ 'ਚ, ਹੁਣ ਬਾਜੇ ਵਾਲੇ ਲੈ ਕੇ ਆਵਾਂ? ਪਤਾ ਨਹੀਂ, ਸਮਝ ਨਹੀਂ ਲੱਗਦੀ ਕੁਛ। ਜਦ ਤੱਕ ਅਸੀਂ ਜਿਹੜਾ ਨੈਚੁਰਲ ਪ੍ਰੋਸੈਸ ਹੈ ਜੀ, ਉਹਦੇ ਨਾਲ ਮੂੰਹ ਮਿੱਠਾ ਕਰ ਲੈਂਦੇ ਹਾਂ। ਆਹ ਦੇਖੋ, ਭੰਬੋਲੇ ਲਾਲ ਵੀ ਹੈ, ਨੀਲੇ ਵੀ ਹੈ। ਵਾਹਿਗੁਰੂ ਸਤਨਾਮ। ਇਹ ਆ ਲੋ ਨਾ ਵੀ।
ਮੈਂ ਨਹੀਂ ਖਾਂਦਾ ਹਾਂ।
ਲੈ। ਆ ਦੇਖ ਇੱਧਰ ਲੈ, ਕਿਆ ਹੈ?
ਮੈਂ ਨਹੀਂ ਖਾਂਦਾ, ਮੈਨੂੰ ਪਸੰਦ ਹੈ।
ਪਸੰਦ ਤੁਹਾਨੂੰ ਕਿਆ, ਕੁਰਕੁਰੇ, ਲੇਜ਼, ਇਹ ਚੀਜ਼ਾਂ ਤਾਂ ਪਸੰਦ ਨਹੀਂ ਤੁਹਾਨੂੰ। ਇਹ ਸੁਣਨ ਚ ਆਇਆ ਜੀ, ਕਹਿੰਦੇ ਵੀ ਜੇ ਡੇਲੀ ਇੰਨੇ ਕੁ ਨਿਰਣੇ ਕਾਲਜੇ ਬੰਦਾ ਖਾਈ ਜਾਵੇ ਨਾ, ਵੀ ਤਾਂ ਜਿਹੜੀ ਪਥਰੀ ਪੁਥਰੀ ਦਾ ਪੱਕਾ ਹੱਲ ਆ ਇਹ। ਬਾਕੀ ਸੁਣਨ ਚ ਆਇਆ, ਮੈਂ ਸ਼ੋਰ ਨਹੀਂ ਹੈਗਾ ਗੱਲ 'ਚ। ਕੰਚਾ ਕਰਨ ਉਰੇ ਦੇਖ ਕੇ, ਥੱਲੇ ਦੇਖ ਕੇ ਪੈਰ ਪੁੱਤ, ਕਿਸੇ ਨੇ ਬੋਤਲ ਭੰਨੀ ਵੀ ਉਰੇ। ਪੂਰਾ ਫਲਿਆ ਪਿਆ ਜੀ ਇਹਨੇ।
ਉਰੇ ਰੇੜੀ।
ਮੈਂ ਤਾਂ ਹੀ ਕਹਿੰਦਾ ਬਚ ਕੇ, ਪਾਪਾ ਜੀ ਨੇ ਪਹਿਲੇ ਤਾਂ ਹੀ ਕਿਹਾ ਵੀ ਆਪਣਾ ਬਚਾਓ ਚ ਬਚਾਓ। ਬਾ ਹੁਣ ਤਾਂ ਜੇ ਮੌਸਮ ਥੋੜ੍ਹਾ ਜਿਹਾ ਉੱਪਰ ਤਾਂ ਰੜਕਾਂ ਸੜਕਾਂ ਦੇ ਦਿਖਾਈ ਜਾਂਦਾ ਜੀ, ਸਾਰੇ ਵਢਾਉਣ ਨੂੰ ਫਿਰਦੇ ਹੁਣ ਤਾਂ। ਵੀ ਵੱਢ ਹੋ ਜਾਵੇ ਤਾਂ ਛੇਤੀ ਠੀਕ ਆ। ਮੈਂ ਤਾਂ ਗੰਨੇ ਕਰਕੇ ਵਿਹਲਾ ਕਰਨਾ ਜੀ ਖੇਤ, ਆਹ ਜਿਹੜਾ ਗੰਨੇ ਦਾ ਬੀਜ ਲਿਆਉਂਦਾ ਪਿਆ ਅੰਦਰ, ਵੀ ਬੀਜ ਹੋ ਜਾਵੇ।
ਬਾਕੀ ਤਾਂ 5-4 ਦਿਨ ਅਟਕੇ।
ਅੱਗੇ ਜੰਮਣ ਮਾਰ ਮਾਰ।
ਹਾਂ।
ਇਹਦਾ ਪਾਣੀ ਲਾਈ, ਮੈਨੂੰ ਸਮਝ ਨਹੀਂ ਲੱਗੀ ਕਿਹੜਾ ਹਿਸਾਬ ਕਿਤਾਬ ਹੈ।
ਹੈਂ?
ਇਹ ਡੋਲਾਂ ਮੈਂ ਪਾਣੀ ਲਾਈ ਜਾਂਦੀ, ਮਿੱਟੀ ਪਾਈ ਥੋੜੀ ਥੋੜੀ ਉੱਪਰ।
ਇਹ ਛੇਤੀ ਜੰਮਦਾ ਜੀ ਇਦਾਂ।
ਅੱਛਾ।
ਹਾਂ, ਧੁੱਪ ਨਾਲ ਗਰਮੈਸ਼ ਛੇਤੀ ਲੱਗਦੀ, ਨਹੀਂ ਮਿੱਟੀ ਠੰਡੀ ਹੋ ਜਾਂਦੀ ਪਾਣੀ ਲਾ ਕੇ।
ਤਾਂ ਹੀ ਹੈ ਕੱਲ ਫਿਰ
ਹੁਣ ਪਾਣੀ ਛੇਤੀ, ਜਿੰਨੀ ਮਿੱਟੀ ਘੱਟ ਪਾਉਂਗੇ ਉਨਾ ਪਾਣੀ ਵੱਧ ਲਾਉਣਾ ਪੈਣਾ। ਜੇ ਇੱਕ ਵਾਰ ਪੂਰੀ ਮਿੱਟੀ ਪਾਤੀ ਤਾਂ ਪਾਣੀ ਘੱਟ ਲੱਗੂਗਾ, ਉਹ ਫਿਰ ਗਿੱਲਾ ਰਹਿੰਦਾ ਖੇਤ। ਹੁਣ ਉਹ ਛੇਤੀ ਪੇਪੜੀ ਬਣ ਜਾਂਦੀ, ਉੱਪਰ ਪਾਣੀ ਲਾਉਣਾ।
ਪਾਣੀ ਜੰਮਣ ਲੱਗ ਗਿਆ ਸਾਰੇ ਪਾਣੀ ਪਿਆ।
ਹਾਂ, ਉਹ ਸਾਰਾ ਦਿਖਣ ਲੱਗ ਜਾਣਾ। ਸਾਡੇ ਵਾਲਿਆਂ ਨੇ ਲੇਟ ਜੰਮਣਾ ਸੀ, ਮਿੱਟੀ ਪਾਈ ਵੀ ਪੂਰੀ।
ਰੌਲਾ ਪਿਆ, ਲਾਈਨਾਂ ਲੱਗ ਨਿਕਲਣ
ਹੂੰ।
ਨੀਚੇ ਇੱਕ ਦਿਨ
ਨਾਲੇ ਗੱਲ ਨਾ ਮੋਟਰ ਖੜੀ ਹੈ, ਵਿਹਲੀ ਹੈ, ਲਾਈ ਜਾਂਦੇ
ਹੂੰ। ਹੁਣ ਉਹ ਵੀ ਲਾਈਟ ਘੱਟ ਜਾਣੀ, ਹੁਣ ਤਾਂ ਚੱਲੀ ਜਾਣਾ ਨਾ ਅਜੇ ਤਾਂ ਕੰਮ।
ਹਾਂ
ਹੁਣ ਗਾਹਾਂ ਗਾਹਾਂ ਜਿਉਂ ਜਿਉਂ ਕਣਕਾਂ ਦਾ ਦੁਪਹਿਰੇ ਭਖਣੇ ਆ, ਲਾਈਟ ਦਾ ਵੀ ਪੰਗਾ ਹੋਣ ਲੱਗ ਜਾਣਾ।
ਹਾਂ, ਉਹ ਤਾਂ
ਇੱਕ ਮਹੀਨਾ ਉਹਨਾਂ ਘੱਟ ਦੇਣੀ, ਫੇਰ ਤਾਂ ਫੇਰ ਛੱਡ ਦੇਣੀ ਉਹਨਾਂ ਨੇ।
ਫਿਰ ਤਾਂ ਚੱਲੀ ਜਾਣੀ।
ਮਹੀਨੇ ਹੀ ਸਮਝ ਲਓ, ਅੱਜ ਕਿੰਨੀ ਹੋ ਗਈ?
ਅੱਜ 14, 15 ਹੋ ਗਏ।
ਹੋ ਗਿਆ ਅੱਜ।
15 ਹੋ ਗਈ। ਜੋ 5 ਜੂਨ ਨੂੰ ਤਾਂ ਮੈਂ ਕਹਿੰਦਾ ਜੀਰੀ ਲਾਉਣ ਦੀ ਪਰਮਿਸ਼ਨ ਮਿਲ ਗਈ।
ਨਾਲੇ ਪਹਿਲੀ ਜੂਨ ਨੂੰ ਕਹਤੇ,
ਚਾਰ ਤੇ ਕਹਿੰਦਾ ਪਾਣੀ ਛੱਡ ਲਓ ਕੱਦੂ ਵਾਸਤੇ।
ਹਾਂ, 4 ਨੂੰ। ਹਾਂਜੀ,
ਪਹਿਲੀ ਜੂਨ ਨੂੰ
ਚਾਰ ਤੇ ਪਾਣੀ ਛੱਡ ਲਓ ਵੀ ਕੱਦੂ ਵਾਸਤੇ, ਪੰਜ ਨੂੰ ਆਪਣਾ ਲਾਉਣਾ ਸ਼ੁਰੂ ਕਰ ਦਿਓ।
ਹਾਂ।
ਜੀਰੀਆਂ ਵੀ ਪਤਾ ਨਹੀਂ ਕਿਹੜੀ ਦੱਸੀ ਉਹਨਾਂ ਨੇ ਵੀ ਉਹ ਲਾਓ ਚਾਰ ਦੀ
ਤਿਤਲੀ ਆ ਗਈ ਜੀ, ਤਿਤਲੀ,
ਹਾਈਬ੍ਰਿਡ ਵੀ ਪੂਛਾ ਤਾਂ ਬੰਦਾ ਜਾਂ ਨਹੀਂ।
ਤਿਤਲੀ ਆ ਗਈ।
ਪੂਜਾ ਵੀ ਹਾਈਬ੍ਰਿਡ ਹੀ ਬੰਦ ਹੈ।
ਘੁੰਮੀ ਜਾਣ ਦੇ ਕਾਰਨ ਇਹਨੂੰ ਤੂੰ ਕਾਹਨੂੰ ਛੇੜਦਾ? ਹੁਣ ਤੂੰ ਫੜਨੀ ਹੈ, ਉਹੀ ਨਾ ਫੜ ਤੋੜਦੀ ਤੇ ਕਿਆ ਫਾਇਦਾ ਪੁੱਤ?
ਪਈ ਹੈ, ਕਿਆ ਫਾਇਦਾ।
ਫੜ ਨਹੀਂ ਤੋੜਦਾ।
ਗਲਤ ਗੱਲ ਆ ਨਾ ਇਹ।
ਮੈਂ ਪਹਿਲੇ ਚਾਚੂ ਆ ਗਿਆ।
ਹਾਂ, ਕਿਹੜਾ ਚਾਚੂ ਆ ਗਿਆ? ਚੱਕ ਕੇ ਲਿਆ ਠੰਡਾ, ਉਹਦਾ ਠੰਡਾ ਪੀਣ ਆਇਆ, ਇਹਦਾ ਠੰਡਾ ਪੀਣ ਆਇਆ। ਐਵੇਂ ਥੋੜੋ ਬਾਈ, ਮਾਲਕ ਮਸ਼ੀਨਾਂ ਦੇ, ਮਾਲਕ ਮਸ਼ੀਨਾਂ ਦੇ।
ਬਿੱਡ ਤੇ ਬਿੱਡ ਉਹ ਕਰ ਦੋ ਚੱਲ ਬਈ ਸਾਰਿਆਂ ਨੂੰ ਬਿੱਡ ਉਹ ਕਰ ਦੋ,
ਬੈੱਡ ਬੁੱਡ ਕੱਸ ਲਓ ਭਾਈ ਆਪਣੇ ਹੁਣ।
ਨਟ ਨੋਟ ਖੋਲ ਲਓ ਨਾ, ਸਿੱਧਾ ਵਿੰਗਾ ਸਿੱਧਾ ਕਰ ਲਓ।
ਲੈ
ਟਰਾਲੀ ਇੱਧਰ ਕਹਿ ਕੇ ਉਹ ਕੱਸਦੀ ਬਿੱਡ ਆਪਣੇ ਵਾਲੇ ਦਾ, ਹੁਣੇ ਕੱਸ ਦੇਣਾ।
ਤੁਰ ਪਈ ਮਸ਼ੀਨ ਉੱਥੇ ਤਾਂ,
ਹਾਂ,
ਉਹ ਉੱਥੇ ਨੂੰ ਬਾੜਨੀ ਮਸ਼ੀਨ।
ਕਿੱਥੇ ਨੂੰ ਉਰੀ ਕਰ ਲਵੇ। ਦੂਏ ਟਾਇਰ ਵੀ ਉਹ ਵੀ ਕੱਢਣੇ ਆ, ਟਰਾਲੀਆਂ ਕੱਢਣੀ ਤੂੜੀਆਂ ਵਾਲੀਆਂ, ਉਹ ਖੜਾ ਕੇ ਆਉਣੀ। ਕੋਈ ਨਾ, ਖੜ ਜਾ, ਇਹਨੂੰ ਕਹਦੇ ਇੱਥੇ ਕੱਢ, ਬਾਹਰ ਕੱਢਣੇ ਹਾਲੇ। ਇਹਨੇ ਬਿੱਡ ਬੁੱਡ ਕੱਢੋ, ਤਾਰੋ ਉਹਦੇ ਪਰ ਤੇ ਇੱਕ ਵਿੰਗਾ ਜਿਹਾ ਹੋਇਆ ਉਹਨੂੰ ਸਿੱਧਾ ਕਰ ਲਓ।
ਹਾਂ, ਕਰੋ ਸਿੱਧਾ, ਛੇਤੀ ਕਰੋ।
ਆ ਗਿਆ ਮੈਂ ਵੀ।
ਭਲਾ ਚਾਚੂ ਨੂੰ ਠੰਡਾ।
ਇਹ ਨਰਮ ਨਹੀਂ ਹੈਗੀ। ਕਿਹੜੀ ਵੱਢਣੀ ਆਈ?
ਉਹ ਕੀਲਾ ਵੱਢਣਾ ਗੰਨੇ ਵਾਲਾ ਯਾਰ।
ਗੰਨਾ ਲਾਉਣਾ ਕਿੱਲਾ ਐਤਕੀ ਹੋਰ।
ਇੱਥੇ ਤਾਂ ਤਿਰਛੀ ਮਸ਼ੀਨ ਬਾੜ ਕੇ ਲੈ ਜਾਣੀ ਆਪਾਂ ਨੇ, ਉਹ ਉੱਥੇ ਸਾਹਮਣੇ ਕਟਰ ਲਾ ਗਿਆ ਉੱਥੇ।
ਪੈਪ ਨੂੰ ਇਧਰਲੇ ਪਾਸੇ ਉੱਪਰ ਉੱਪਰ ਵੱਢਣਾ।
ਕਿਹੜਾ ਖੇਤ ਮੈਨੂੰ ਐਂ ਤਾਂ ਦੱਸ
ਉਹ ਯਾਰ ਤੈਨੂੰ ਕਿਹੜਾ ਦੱਸੀ ਜਾਈਏ ਹੁਣ ਖੇਤ। ਉਹ ਸਾਹਮਣੇ ਉਹਦੇ ਚ ਉਹ ਥੱਲੇ ਤੱਕ ਵੱਢ ਹੋਣਾ ਕੀਲਾ, ਖੰਭੇ ਤੇ ਲੈ ਕੇ ਪਰੇ ਤੱਕ, ਉਹ ਤੇ ਪਰੇ ਪਰੇ ਗੰਨਾ ਬੀਜ ਹੋ ਗਿਆ।
ਹੈ।
ਖੰਭੇ 'ਚ ਚੜ੍ਹਦੇ ਪਾਸੇ ਇੱਧਰਲੀ ਫਾਂਟ।
ਠੀਕ ਹੈ ਜੀ।
ਇੱਧਰਲੀ ਫਾਂਟ ਬਸ।
ਉਰੇ ਤੇ ਲੈ ਜਾਣੀ ਤਿਰਛੀ।
ਹਾਂ, ਇੱਥੇ ਤੇ ਤਿਰਛੀ ਆ ਪਾਈਪ ਕੋਲ ਨੂੰ ਚੜਾ ਲੈਣੀ ਲਿਆ ਕੇ ਯਾਰ ਇੱਥੇ ਨੂੰ।
ਉਰੇ ਕਿੱਥੇ ਨੂੰ ਉਤਰੂੰਗੀ ਭਲਾ ਇਹਦੇ ਨਾਲ?
ਆ ਉੱਥੇ ਨੂੰ, ਆ ਖੂੰਜੇ ਚ ਨੂੰ।
ਵੀ ਯਾਰ ਅੱਗੇ ਵੀ
ਅੱਗੇ ਵੀ ਤਾਂ ਤਾਰ ਦੇ ਉੱਥੇ ਨੂੰ।
ਬਸ ਠੀਕ ਹੈ, ਉੱਥੇ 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 ਕਟਰ ਲਾਉਂਦੇ ਆਪਾਂ ਫਿਰ।
ਹਾਂ
ਮੈਂ ਪਿਲਾ ਦੇ ਬਾਈ ਘੁੱਟ ਜੇ ਪਿਲਾਉਣਾ।
ਹਾਂ, ਜੇ ਪਿਲਾਉਣਾ ਦਿਖਾਉਣ ਨੂੰ ਲਿਆਂਦਾ ਔਰ ਤੈਨੂੰ ਗੱਲਾਂ ਦੇਖ ਲਓ।
ਵੀ ਯਾਰ ਅੱਗੇ
ਸੀਜ਼ਨ ਚੱਲ ਪਿਆ ਹੈ ਹੁਣ।
ਸੀਜ਼ਨ ਉੱਕਣਾ ਹੀ ਚੱਲ ਰਿਹਾ ਯਾਰ।
ਤਾਂ ਹੀ ਤਾਂ ਹੁਣ ਕਿਆ ਮੈਂ ਫੋਨ ਕਰ ਕਰਕੇ ਬੁਲਾਉਂਦਾ, ਉਹ ਆ ਜਾਓ ਕਣਕ ਵਢਾ ਲਓ।
ਮੈਂ ਤਾਂ ਬਾਈ ਨੂੰ
ਫੇਰ ਫੋਨ ਕਰੇ ਤੇ ਨਹੀਂ ਆਉਣਾ, ਉਹ ਆਉਂਦੇ ਆ ਸ਼ਾਮ ਨੂੰ, ਹਨੇਰੇ ਨੂੰ, ਉਹ ਸਵੇਰੇ, ਉਹ ਤੇਰੇ।
ਉਹਦੇ 10 ਕਿੱਲੇ ਤੇ।
ਹਾਂ।
ਸੱਤ ਵਢਾ ਲਏ ਉਹਨੇ।
ਵਧੀਆ ਰਹਿ ਗਿਆ।
ਠੀਕ ਹੈ। ਹਾਂ। ਨਰਮ ਲੱਗੀ, ਕਹਿੰਦਾ ਰਹਿਣ ਦੇ, 3 ਕਿੱਲੇ ਇੱਧਰ ਵੱਢਣੇ ਤੇ, ਕਹਿੰਦਾ ਰਹਿਣ ਦੇ, ਪਹਿਲਾਂ ਇਹ ਵੇਚਿਆ ਮੈਂ ਦੇਖਦੇ ਵਿਕਦੀ ਵੀ ਹੈ ਕਿ ਨਹੀਂ।
ਨਾ ਨਾ, ਹੁਣ ਤਾਂ ਮੰਡੀਆਂ ਵਿਹਲੀਆਂ ਪਈਆਂ ਤਾਂ ਇੱਕ ਧੁੱਪ 'ਚ ਬਣ ਜਾਣੀ ਕਣਕ।
ਉਹ ਹੁਣ ਬੱਕਲੀਆਂ ਬਣੀ ਵੀ ਉਹਦੀਆਂ।
ਇਹ ਵੀ ਪੰਗਾ। ਭਰ ਦੇ ਉੱਪਰ ਤੱਕ। ਲੈ। ਹਾਂ, ਤੂੰ ਵੀ ਕਾਲਾ ਪੀਲਾ ਜਿਹਾ ਹੋਇਆ। ਹਾਂ, ਗਰਮ। ਹੁਣ ਫਰਿੱਜ 'ਚ ਲਾ ਦੇਵਾਂ?
ਫਰਿੱਜ ਹੈ ਨਹੀਂ ਉਰੇ।
ਹੈਗਾ, ਲਾ ਦਿੰਦਾ। ਹੋ।
ਹੈਂ?
ਲਾ ਦੇਵਾਂ ਫਰਿੱਜ 'ਚ? ਉਹ ਵੀ ਭਰਤੀ ਅਗਲੇ ਨੇ ਟੀਸੀ ਲਵਾ ਲਈ ਕਿ ਉਹ ਲਾਲ ਸਵਰਾਜ ਚੱਲਦੀ ਉੱਧਰ।
ਹਾਂ, ਉਹ ਉਹਨਾਂ ਦੀ ਹੈ।
ਕਿਹਨਾਂ ਦੀ? ਰਿੰਕੂ ਰਾਈ?
ਚੌਂਤੇ ਵਾਲੀ।
ਚੌਂਤੇ ਵਾਲੀ ਆ। ਚੱਲ ਹੁਣ ਬਈ ਮੈਂ ਤਾਂ ਇਹੀ ਅਰਦਾਸ ਕਰਦਾ ਮਹਾਰਾਜ ਵੀ 500 ਕਿੱਲਾ ਵੱਢ ਕੇ ਤੇਰੀ ਮਸ਼ੀਨ ਖੜਿਆ ਇਸ ਵਾਰ ਸੀਜ਼ਨ 'ਚ। ਹਾਂ, ਕਿ ਜ਼ਿਆਦਾ ਚਾਹੀਦੇ ਤੇ?
ਸੁਣ ਲੈ, ਬਹੁਤ ਆ, ਇੰਨੇ ਹੀ ਬਹੁਤ ਆ।
ਹਾਂ।
ਜੇ ਇੰਨੇ ਹੋ ਜਾਣ, ਹੋਰ ਰੱਬ ਚਾਹੀਦਾ। ਆਪਣਾ ਏਰੀਆ ਜਿਹੜਾ ਰਹਿ ਗਿਆ, ਮੈਨੂੰ ਐ ਵੀ 200-250 ਨਹੀਂ ਟੱਪਣੀ।
ਆਪਣਾ ਏਰੀਆ ਜਿਹੜਾ ਰਹਿ ਗਿਆ ਮਤਲਬ?
ਬਾਕੀ ਤਾਂ ਬੂਟੇ ਲੱਗ ਗਏ।
ਓਹੋ, ਇਹ ਵੀ ਪੰਗਾ ਨਾ।
ਹਾਂ।
ਚੱਲ, ਜੋ ਵੱਟਿਆ ਸੋ ਖੱਟਿਆ।
ਹੋਰ?
ਹਾਂ, ਐਕਣ ਹੀ ਚੱਲੂ ਕੰਮ।
ਸਭ ਨਾਲੇ ਆ।
ਸਭ ਨਾਲ ਇਹ ਗੱਲ ਸਹੀ ਆ।
ਠੀਕ ਹੈ ਨਾ?
ਆਹ ਤਾਂ ਸਿੱਧੀਆਂ ਨਾ ਬੱਲਾਂ, ਜਦ ਤੱਕ ਬੱਲਾਂ ਮੁੜਦੀਆਂ ਨਹੀਂ।
ਨਹੀਂ, ਨਰਮ ਤੈਨੂੰ ਊਂ ਨਹੀਂ ਦਿਖ ਰਿਹਾ, ਸੰਤ ਦੀ ਇਹਦੇ ਨਾਲੋਂ ਮੁੜੀ ਹੋਈ ਬੱਲ ਪਈ ਆ, ਦਾਣਾ ਜੇ ਹਮਾ ਟਰਾਲੇ 'ਚ। ਬਸ ਪੁੱਛਣਾ ਨਹੀਂ।
ਆਪਾਂ ਤਾਂ ਗੰਨਾ ਬੀਜਣਾ ਯਾਰ, ਉਹ ਕਿੱਲੇ 'ਚ ਉੱਥੇ। ਉੱਥੇ ਅੰਦਰ ਲਿਆਉਂਦੀਆਂ ਪਿਆ ਅੱਖਾਂ, ਉਹ ਅੱਖਾਂ ਸੁੱਕਣ ਲੱਗ ਗਈਆਂ ਉੱਪਰ ਤੇ ਹੁਣ ਉਹਨੂੰ ਜ਼ਿਆਦਾ ਟਾਈਮ। 95 ਨਵਾਂ ਸ਼ਹਿਰ ਤੇ ਆਇਆ, ਮਿੱਲ ਚੋਂ ਮੰਗਾਈ ਬਾਈ ਨੇ, ਪਤਾ ਨਹੀਂ ਕਿਹੜਾ ਪ੍ਰੋਸੈਸ ਕਰਕੇ ਮੰਗਾਇਆ, ਕਿਆ ਕਰਿਆ।
ਹਾਂ।
ਉਹ ਉਹਨਾਂ ਨੂੰ ਹੁਣ ਦੱਬਣਾ ਪੈਣਾ, ਨਹੀਂ ਉਹ ਵੱਧਦੀਆਂ ਉੱਪਰ ਨੂੰ। ਮੇਰੀ ਸਲਾਹ ਵੀ ਕਾਲੇ ਉੱਪਰ ਤੇ ਫੜ ਲੈ, ਹੋਰ ਨੂੰ ਦੇ ਦੀਂ ਗਲਾਸ ਕਿਸੇ ਨੂੰ।
ਮੈਂ ਉਹਨੂੰ ਲਵਾਵਾਂ ਉੱਤੇ।
ਅੱਛਾ, ਉਹ ਕਟਰ ਆ ਗਿਆ। ਇਹ ਕਿਹੜਾ ਟਰੈਕਟਰ, ਇੰਡੋ ਫਾਰਮ? ਦੂਏ ਪਾਸੇ ਨੂੰ ਮੂੰਹ ਕਰਕੇ ਖਲਾਈਂ, ਜਿੱਧਰ ਤੇ ਮਸ਼ੀਨ ਲੱਗਣੀ ਇਹਨੂੰ। ਹਾਂ।
ਇਹ ਪੰਜ ਚਾਰ ਹੋਰ ਇਹੋ ਜਿਹੇ ਮਿਲ ਜਾਣ, ਸਾਨੂੰ ਸਰ ਲਿਆ।
ਬਸ ਆ ਗਏ।
ਰਸਤੇ ਚਾਹੀਦੇ ਆ, ਬਾਈ।
ਹਾਂ। ਹਾਂ। ਲੋ ਜੀ, ਆ ਗਈ ਮਸ਼ੀਨ ਵੀ ਵਾਹਿਗੁਰੂ ਦੀ ਕਿਰਪਾ ਨਾਲ। ਲਾ ਲਾ ਬ੍ਰੇਕਾਂ, ਲਾ ਲਾ ਬ੍ਰੇਕਾਂ, ਲਾ ਲਾ। ਪਾਓ ਕਟਰ।
ਉਹ ਕਰਨ ਆ ਜਾਓ, ਡੱਬਾ ਲਿਆਓ, ਨਾਲੇ ਠੰਡਾ ਲਿਆਓ, ਨਾਲੇ ਡੱਬਾ ਲਿਆਓ। ਫੋਨ ਆਇਆ ਵਾ। ਚਲੋ, ਇਹਨਾਂ ਨੂੰ ਕਸਣ ਤੋਂ ਜੀ ਸਿਸਟਮ ਆਪਣਾ ਹੈ, ਮਿਲਦੇ ਆ ਫਿਰ। ਲੱਗ ਗਿਆ ਜੀ ਕਟਰ ਤੇ ਇੱਧਰ ਪਾਪਾ ਜੀ ਕਹਿੰਦੇ ਮੱਥਾ ਟੇਕੂੰਗਾ ਮੈਂ।
ਇੱਧਰ ਕੱਢ ਲੈ ਤੂੰ।
ਤਾਂ ਫੜਾ ਦੇ ਇਹਨੂੰ।
ਇਹ ਉਹਨੇ ਖੜਾ ਦੇਣੇ।
ਨਾ ਨਾ, ਜਾਣ ਦੇ। ਹਾਂ, ਇੱਥੇ ਨੂੰ ਤਿਰਛੀ ਵੜਨੀ ਹੈ। ਉਹ ਬੱਸ ਹੁਣ ਕਿੱਥੇ ਲੈ ਜਾਣੀ ਆ?
ਇੱਥੇ ਉਹ ਤਾਂ ਨਹੀਂ ਕਿ ਸੀਮੈਂਟ ਦੀ ਬਾਹੋ ਬਣੀ ਤਾਂ ਨਹੀਂ ਤੱਖੀ ਨੁੱਕਰ, ਦੇਖ ਲੈ।
ਹੈਗੀ ਆ, ਉਹ ਉੱਥੇ ਨੂੰ ਉੱਤਰਨੀ, ਪਰਲੀ ਸਾਈਡ ਨੂੰ ਰੱਖੀ ਥੋੜਾ ਜਿਹਾ।
ਉਹ ਲੱਡੂ ਖਾ ਕੇ ਜਲਦੀ ਤੂੰ ਵੀ ਜ਼ਿਆਦਾ ਕਾਹਲੀ ਆ, ਬਰਫੀ ਤਾਂ ਲਿਆਉਣੀ ਨਹੀਂ ਗਾ।
ਹਾਂ।
ਦੇਖ ਮੋਤੀ ਚੂਰ ਵਾਲੇ ਆ।
ਹੁਣੀ ਹੁਣੀ ਬਣ ਗਏ।
ਇੱਥੇ ਨੂੰ, ਇੱਥੇ ਨੂੰ। ਤਿੱਖਾ ਜਿਹਾ ਦੇਖ, ਤਿੱਖਾ ਜਿਹਾ।
ਚੱਲ ਕੋਈ ਨਹੀਂ, ਇੱਥੇ ਨੂੰ ਤਾਰ ਲਈ ਟਾਇਰ। ਠੰਡਾ ਪੀ ਲਓ ਪਹਿਲਾਂ, ਠੰਡਾ ਦੇ ਪਾ ਕੇ ਗਲਾਸ।
ਬਰਫੀ।
ਲੈ, ਉਹ ਕਹਿੰਦਾ ਠੰਡਾ ਲੈ ਕੇ ਆਈ ਉਹਨਾਂ ਵਾਸਤੇ।
ਚਾਹ ਪੀਣੀ ਸੀ।
ਸਾਢੇ 400 ਚ ਪੈਂਦੀ।
ਲੈ ਫੜ।
ਕਿਲੋ।
ਉਹ ਇੱਕ ਟਾਇਰ ਉਹਨਾਂ ਨੂੰ ਤਾਰਨੀ, ਇੱਕ ਉਹ ਤੁਹਾਨੂੰ ਬਾਈ ਦੱਸ ਦਿਓ, ਸੁਣਦਾ ਨਹੀਂ ਹੈਗਾ।
ਉਹ ਬੇਸਣ ਵਾਲੀ ਵੀ ਹੈਗੀ ਆ, 150 ਰੁਪਏ ਕਿਲੋ ਨੂੰ ਮਿਲ ਜਾਂਦੀ ਆ ਉਹ, ਜੇ ਬਰਫੀ ਉਹ ਖਾਣੀ ਆ। ਮਹਾਰਾਜ ਸੱਚਾ ਪਾਤਸ਼ਾਹ।
ਰੰਗ ਲਾਲ ਪਾਇਆ ਹੋਇਆ।
ਹਾਂ, ਵਾਹਿਗੁਰੂ।
ਲੈ ਬਾਈ, ਕਰਦੇ ਵਿੱਕੀ ਦਾ ਟਰਾਲਾ ਐਨ ਕਿੱਲੇ ਚੋਂ ਹੀ।
ਅੱਛਾ, ਮਜ਼ਾਕ ਕਰਦਾ, ਮਜ਼ਾਕ ਕਰਦਾ। ਆ ਬੋਤਲ ਉਹਨੂੰ ਭੇਜ ਦੇ।
ਗੇੜਾ ਲਾ ਕੇ ਦਿੰਦਾ ਕਾਲੇ ਨੂੰ।
ਕਾਲੇ ਨੇ ਕਿੱਥੇ ਖੜਨਾ ਉਰੇ?
ਵਿੱਕੀ ਉੱਪਰ ਚੜ ਜਾ ਬਾਈ, ਉਹਨੂੰ ਨਹੀਂ ਪਤਾ ਖੇਤ ਦਾ, ਚਾਹੇ ਚਾਚੇ ਨੂੰ ਚੜਾ ਦੇ।
ਉਹਨੂੰ ਪਤਾ ਕਿਆ ਨਹੀਂ ਪਤਾ ਉਹਨੂੰ। ਹਾਂ।
ਉੱਪਰ ਚੜ ਜਾ।
ਚੱਲਾ ਡੈਡੀ, ਉੱਪਰ ਚੜ ਜਾ।
ਕੋਈ ਨਹੀਂ।
ਚੜ ਦਿੰਦੋ, ਚੱਲਾਂ ਮੈਂ।
ਤੈਨੂੰ ਪਤਾ ਖੇਤ ਦਾ?
ਮੈਂ ਵੀ ਉੱਪਰ ਚੱਲ ਜਾਂਦਾ ਨਾਲ।
ਉਹ ਗਏ ਪਾਪਾ ਜੀ ਉੱਪਰ।
ਨਾਲ ਚੜ ਜਾ ਮੈਂ।
ਗਰਦਨ ਨਾਲ ਭਰ ਜਾਣਾ ਪੁੱਤ ਤਾਂ। ਜਾ ਚੜ ਜਾ।
ਉੱਪਰ ਚੜ ਜਾ ਜੀ।
ਪਾਪਾ ਜੀ ਉੱਪਰ, ਉਹਨੂੰ ਦੇ ਦੇ ਠੰਡੇ ਦੀ ਬੋਤਲ ਹੈ।
ਵੈਸੇ ਮਠਿਆਈ ਦੇ ਡੱਬੇ ਦੀ ਤਾਂ ਲੋੜ ਨਹੀਂ ਤੀ ਨਾ, ਜਿਹੜੇ ਹਿਸਾਬ ਨਾਲ ਫਰੂਟ ਪੱਕਿਆ ਪਿਆ ਹੁਣ।
ਤੂੰ ਟਰਾਲੀ ਲਾ ਉਰੇ।
ਹਾਂ, ਟਰਾਲੀ ਨਹੀਂ, ਉਹ ਨਰਮ ਕਣਕ ਵੱਢੀ ਐ ਐਸੇ ਚੱਕਰ ਤੇ ਗੰਨੇ 'ਚ ਨਾ ਟਰੈਕਟਰ ਵਾੜਨਾ ਉਰੇ, ਨਾ ਟਰਾਲਾ ਵਾੜਨਾ। ਅੰਦਰ ਤਾਂ ਲੱਕੜੀ ਦੀ ਪੌੜੀ ਚੱਕ ਲੈ, ਕਾਲੇ ਨੂੰ ਲਾ ਲਾ ਨਾਲ, ਕਣਕ ਖੜੀ ਆ।
ਓਏ, ਇਹਨੂੰ ਬੁਲਾ।
ਉਹ ਕਿਹੜਾ ਦੇਖਦਾ?
ਇਹਨੂੰ ਬੁਲਾ, ਇਹਨੂੰ। ਇਹਨੂੰ, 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 ਇਹਨੂੰ।
ਉਹ ਕਿਹੜਾ ਦੇਖਦਾ ਇੱਧਰ ਨੂੰ? ਤੂੰ ਪੌੜੀ ਚੱਕ ਲੈ ਇਹਨਾਂ ਨੂੰ। ਲਾਵਾਂ ਕੰਮ ਤੈਨੂੰ। ਇੱਥੇ ਵਾਹਿਗੁਰੂ ਦੀ ਕਿਰਪਾ ਨਾਲ ਕਾਹਦਾ ਘਾਟਾ? ਲੈ, ਇੱਕ ਤੇ ਇੱਕ ਫਰੂਟ ਪਿਆ। ਪੂਰੇ ਮਿੱਠੇ ਹੋਏ ਪਏ ਜੀ ਇਸ ਟਾਈਮ ਪੂਰੇ।
ਚੜ ਜਾ।
ਚੜ੍ਹੀ ਚੱਲ ਹੁਣ, ਛੇਤੀ ਟਾਈਮ ਨਾਲ ਤੋੜ ਲਾ ਆਪਣੇ।
ਹਾਂ।
ਕਿਤੇ ਗਲੋਟਣੀ ਜੇ ਖਾਧੀ ਛਾਲ ਮਾਰਦੀ ਆ। ਅਸਲੀ ਐਨ ਟਿਕਾਣੇ ਪਹੁੰਚਿਆ ਕਾਲੇ, ਇਹਦੇ ਚ ਅੱਧਾ ਕਿਲੋ ਮੇਰੇ ਆ, ਜ਼ਿਆਦਾ ਨਹੀਂ। ਤਾਂ ਖਾ ਕੇ ਤਾਂ ਰੋਜ਼ ਆਈ ਕਰਨਾ ਇੱਥੇ ਨੂੰ।
ਇਹ ਤਾਂ ਹੈ ਤਾਂ ਤੇਰੀ ਆ ਸਾਰੇ, ਹੁਣ ਸਾਡੇ।
ਉਹ ਮੇਰੇ ਨਹੀਂ, ਮੈਂ ਤਾਂ ਰੋਕਦਾ ਨਹੀਂ ਕਿਸੇ ਨੂੰ।
ਤੋੜੇ ਹੋਏ ਕਾਹਦੇ ਮੰਗਦਾ?
ਲੈ, ਹੁਣ ਜਿਹੜੀ ਜਗ੍ਹਾ ਤੇ ਮੈਂ ਤੋੜਨਾ ਤਾਂ ਉੱਥੇ ਤਾਂ ਕਾਲਾ ਪਹੁੰਚ ਗਿਆ।
ਹੁਣ ਹੋਰ ਪੱਕ ਜਿਹੜੇ ਫਿਰ ਤੋੜਦੇ, ਠੀਕ ਨਹੀਂ ਬਾਈ?
ਆਹੋ, ਆਹ ਕਾਲੇ ਨੂੰ ਅੱਗ ਦਿਖੇ ਨਾ, ਇਹ ਤੁਹਾਨੂੰ ਦਿਖੇ ਨਹੀਂ।
ਉਹ ਮੇਰੇ ਕੋਲ ਪੌੜੀ ਫੜਨ ਨਾਲ ਨਹੀਂ ਤਾਂ ਕੋਈ ਆ, ਗੱਲ ਤਾਂ ਪੌੜੀ ਫੜਨ ਵਾਲੇ ਦੀ ਹੁੰਦੀ ਆ।
ਵੀਡੀਓ ਚੱਲਦੀ ਹੈ ਕਿ ਕੱਟੀ ਵੀ ਆ?
ਵੀਡੀਓ ਤਾਂ ਮੈਂ ਬੰਦ ਕਰ ਦੇਣੀ, ਤੂੰ ਜਿਹੜਾ ਪੁੱਠਾ ਬੋਲਣਾ ਬੋਲ ਲੈ।
ਓ ਮੈਨੂੰ ਪਤਾ ਤੇਰੀ ਜ਼ਬਾਨ ਵੀ ਕਾਲੀ ਆ, ਸਿੱਧਾ ਤਾਂ ਬੋਲਣਾ ਹੀ ਨਹੀਂ। ਕੈਮਰਾ ਮੈਂ ਤਾਂ ਹੀ ਔਨ ਕਰਿਆ ਪਿਆ।
ਮੇਰੇ ਤੇ ਕੋਈ ਹੋਰ ਸੁਣਨਾ ਤਾਂ ਤੈਂ।
ਮੈਂ ਨਹੀਂ ਸੁਣਨਾ, ਤੂੰ ਸੁਣਾਉਣੇ ਵਾਲਾ ਚਾ। ਇੱਧਰਲੀ ਸਾਈਡ ਦੇਖ ਕਾਲੇ, ਆ ਖਿੱਚ ਲਾ ਟਾਹਣੀ ਕੋਲ ਨੂੰ, ਆ ਦੇਖ, ਆਹ ਆਹ ਹੈ ਚੀਜ਼ ਅਸਲੀ ਮਲਾਈ ਐ ਨਾ ਮਲਾਈ।
ਹਾਏ ਹਾਏ, ਦੇਖਿਆ ਫਿਰ ਆ ਕਾਲੇ।
ਹੁਣ ਤੁਸੀਂ ਦੋ ਤਾਂ ਜੀ ਆ ਖਾਣ ਵਾਲੇ, ਉਸ ਹਿਸਾਬ ਨਾਲ ਲੈ ਕੇ ਜਾਈਂ ਤੋੜ ਕੇ ਇੱਥੇ ਵੰਡ ਦੀ।
ਉਹ ਉਹਦੇ ਮੈਨੂੰ ਪਤਾ ਸੁੱਕਣਾ ਹੀ ਆ।
ਉਹ ਵੰਡ ਖਾਓ, ਖੰਡ ਖਾਓ। ਇਹ
ਉਹ ਬੰਦੇ ਅਸੀਂ ਕਿ ਪਤਾ ਕਿੰਨੇ ਆ।
ਉਹ ਮੈਂ ਲੈ ਜਾਊਂਗਾ ਥੋੜੇ ਜਿਹੇ।
ਹਾਂ।
ਕਹਿੰਦਾ ਜੇ ਕਾਲੇ ਘਰ ਖਿਲਾਤ ਨਾ ਜਾ ਕੇ ਆਪਣੇ ਘਰਦਿਆਂ ਨੂੰ ਬੁੱਗੇ, ਤਾਂ ਰੋਜ਼ ਆਈ ਕਰਨਾ, ਕਹਿਣਾ ਵੀ ਇੱਥੋਂ ਤੇ ਮੈਂ ਫਰੂਟ ਲੈ ਕੇ ਆਉਣਾ। ਇਹਦਾ ਚੀਜ਼ ਇਹੋ ਜਿਹੀ ਆ, ਜੀਵ ਜਿਹਨੇ ਸਵਾਦ ਦੇਖ ਲਿਆ ਇਹਦਾ, ਉਹ ਮੁੜ ਮੁੜ ਕੇ ਆਉਂਦਾ ਇੱਥੇ ਨੂੰ।
ਐ ਪਿੱਛੇ ਸੜਕ ਪਰ ਹੁੰਦੇ ਕੱਦੇ ਸਾਫ ਦੇ।
ਹਾਂ, ਉਹਦੇ ਪਿੱਛੇ ਹੋਣ ਕਰਕੇ ਆ। ਜਿਹਨੂੰ ਪਤਾ ਉਹਨੂੰ ਹੀ ਪਤਾ ਬਸ। ਹੁਣ ਤਾਂ ਰੱਬ ਕਰਕੇ ਡੰਡੀ ਜਿਹੀ ਟੁੱਟ ਜਾਵੇ ਲਿਫਾਫੇ ਦੀ ਬਸ, ਜਿਹੜੇ ਜੇ ਕੱਪੜੇ ਜਾ ਫਸਾਇਆ ਵਾ ਥੱਲੇ ਗਿਰੇ ਆ ਕੇ ਸਿੱਧਾ ਹੀ ਇਹ।
ਤੂੰ ਗੱਲ ਕਰ, ਮੈਂ ਛੱਡ ਦੇਵਾਂ।
ਨਾ ਨਾ, ਰਹਿਣ ਦੇ ਯਾਰ, ਦੋਹਾਂ ਦੀ ਰਾਸ਼ੀ ਕਾ, ਤੂੰ ਵੀ ਕਾਲਾ, ਉਹ ਵੀ ਕਾਲਾ, ਰਾਸ਼ੀ ਇੱਕ ਜਿਹੀ ਆ, ਬਰਾਬਰ ਹੀ ਹੋ ਜਾਣਾ ਕੰਮ ਤੁਹਾਡਾ ਦੋਹਾਂ ਦਾ।
ਇੱਕ ਪਾਸੇ ਨੂੰ ਜਾਈ ਜਾਂਦਾ ਇਹ, ਦੇਖ ਲੈ।
ਐ ਪੌੜੀ ਜਾਂਦੀ ਹੈ ਤੇਰੀ।
ਪੌੜੀ ਨਹੀਂ ਜਾਂਦੀ ਮੈਂ।
ਉਹ ਤੇਰਾ ਲਿਫਾਫੇ ਦਾ ਵਜਨ ਜ਼ਿਆਦਾ ਹੋ ਗਿਆ ਕਾਲੇ ਉੱਪਰ। ਉਹ
ਉਹ ਮੈਂ ਰਹਿਣ ਦਿੰਦਾ ਵਿੱਕੀ, ਦਿਲ ਨਾ ਘਟਾ ਦੇ, ਖਾਣ ਦੇਣੇ ਦਾ ਖਾਣ ਦੇ ਸਾਨੂੰ।
ਖਾ ਲਾ, ਖਾ ਲਾ, ਤੋੜ ਲੈ, ਚੱਲ ਚੱਲ, ਵੱਢ ਲੈ ਜਾ ਬੂਟੇ, ਵੱਢ ਲੈ ਜਾ, ਜਾ।
ਇੰਨੇ ਤਾਂ ਲੱਗੇ ਹੋਏ ਆ ਹਲੇ।
ਚਲੋ।
ਓਹੋ।
ਤੋੜ ਲੈਣ ਦਿਓ ਜੀ ਇਹਨੂੰ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ। ਉੜਦੀ ਦਾ ਕਰਦੇ ਆ ਜੀ ਵਿੱਚ ਤੇ। ਹਾਂਜੀ, ਕਿਵੇਂ ਆ?
ਮਾੜਾ ਮੋਟਾ ਨਰਮ ਹੈਗਾ ਦਾਣਾ।
ਚੱਲ ਉਹ ਤਾਂ ਚੱਲ ਜਾਣਾ। ਉਹ ਖੱਤੀ ਵੱਢਣੀ ਆ, ਉਹ ਪਰਲੀ ਸਾਈਡ ਆ। ਹਾਂ, ਉਹ ਉੱਥੇ ਨੂੰ ਘੁਮਾ ਕੇ ਆ। ਚਲੋ ਜੀ, ਲੋ ਜੀ, ਹੁਣ ਇੱਕ ਮਹੀਨਾ ਕਿਰਪੈਨ ਦੇ ਡਰਾਈਵਰ ਦੀ ਪੂਰੀ ਪੁੱਛ ਰਹਿਣੀ ਆ, ਸੇਵਾ ਵੀ ਇਹਦੀ ਪੂਰੀ ਰਹਿਣੀ ਆ। ਤੇ ਕਿਸੇ ਨੇ ਕਹਿਣਾ ਸਾਈਡ ਨਾ ਛੱਡੀ, ਕਿਸੇ ਨੇ ਕਹਿਣਾ ਥੱਲੇ ਬੱਲ ਨਾ ਛੱਡੀ, ਮਤਲਬ ਵੀ ਐਨ ਸਾਫ ਸੁਥਰੀ ਕਣਕ ਵੱਢੇ।
ਲਾਈ ਹੋਈ ਆ ਇਹ।
ਹਾਂ।
ਟਰਾਲੀ ਬਹੁਤ ਉਰੇ ਆ।
ਬਾਪਾ ਕਿਆ ਕਰਾਂ ਹੁਣ? ਸਾਈਡ ਦੱਬਾਂ ਹੋਰ? ਦੇਖ ਲੈ ਜੇ ਸਰ ਗਿਆ ਜੀ। ਇਹ ਕਹਿੰਦਾ ਘੱਟ ਰੇਸ 'ਚ ਕਹਿੰਦਾ ਮੈਂ ਕੱਢ ਦਿੰਦਾ ਦਾਣੇ।
ਕਰਨ, ਖਿੱਚੀ ਚੱਲ ਇਹਨੂੰ ਇੱਧਰ ਨੂੰ। ਬਸ ਥੱਕ ਗਿਆ।